ਉਪ ਮੁੱਖ ਮੰਤਰੀ ਸੁਖਬੀਰ ਸਿੰਘ ਬਾਦਲ ਵੱਲੋਂ ਨਵਜੋਤ ਸਿੰਘ ਸਿੱਧੂ ਨੂੰ ਵਿਕਾਊ ਕਹੇ ਜਾਣ ਤੇ ਸਿੱਧੂ ਜੋੜੇ ਨੇ ਪਲਟਵਾਰ ਕੀਤਾ ਹੈ। ਮੀਡੀਆ ਨੂੰ ਜਾਰੀ ਕੀਤੇ ਪ੍ਰੈਸ ਨੋਟ ਰਾਹੀਂ ਮਿਸਟਰ ਸਿੱਧੂ ਨੇ ਸੁਖਬੀਰ ਬਾਦਲ ਨੂੰ ਕਰਾਰਾ ਜਵਾਬ ਦਿੰਦੇ ਹੋਏ ਉਹਨਾਂ ਦੀ ਤੁਲਨਾ ਅਜਿਹੇ ਬਿਜ਼ਨਸਮੈਨ ਨਾਲ ਕੀਤੀ ਹੈ, ਜਿਸ ਨੇ ਆਪਣੇ ਨਿੱਜੀ ਹਿੱਤਾਂ ਦੀ ਪੂਰਤੀ ਲਈ ਪੰਜਾਬ ਨੂੰ ਦਾਅ ਤੇ ਲਗਾ ਦਿੱਤਾ। ਨਵਜੋਤ ਸਿੱਧੂ ਨੇ ਪੰਜਾਬ ਦੇ ਪ੍ਰਤੀ ਆਪਣੇ ਤੇ ਸੁਖਬੀਰ ਦੇ ਨਜ਼ਰੀਏ ਨੂੰ ਪੇਸ਼ ਕਰਦਿਆਂ ਖੁਦ ਨੂੰ ਪੰਜਾਬ ਦਾ ਪੁਜਾਰੀ ਤੇ ਸੁਖਬੀਰ ਨੂੰ ਪੰਜਾਬ ਦਾ ਕਾਰੋਬਾਰੀ ਕਰਾਰ ਦਿੱਤਾ ਹੈ। ਸੁਖਬੀਰ, ਤੂੰ ਇੱਕ ਵਪਾਰੀ ਹੈ, ਆਪਣੇ ਸਵਾਰਥੀ ਹਿੱਤਾਂ ਦੀ ਪੂਰਤੀ ਕਰਨ ਲਈ ਤੂੰ ਪੰਜਾਬ ਨੂੰ ਵੇਚ ਦਿੱਤਾ, ਪਰ ਮੈਂ ਪੰਜਾਬ ਦੀ ਪੂਜਾ ਕਰਦਾ ਹਾਂ ਅਤੇ ਸਾਡੇ ਦੋਹਾਂ ਵਿੱਚ ਇਹੀ ਸਭ ਤੋਂ ਵੱਡਾ ਫਰਕ ਹੈ। ਉਧਰ ਮਿਸਟਰ ਸਿੱਧੂ ਨੇ ਵੀ ਬਾਦਲ ਤੇ ਪੰਜਾਬ ਨੂੰ ਆਪਣੇ ਕਾਰੋਬਾਰ ਦਾ ਜ਼ਰੀਆ ਬਣਾ ਲੈਣ ਦਾ ਇਲਜ਼ਾਮ ਲਗਾਇਆ ਹੈ।
ਤੇ ਨਵਜੋਤ ਸਿੱਧੂ ਬਹੁਤ ਪਹਿਲਾਂ ਸੁਖਬੀਰ ਬਾਦਲ ਦੇ ਨਾਲ ਜਦੋਂ ਉਹਨੇ ਡਰਾਇੰਗ ਰੂਮ 'ਚ ਬਿਠਾ ਕੇ ਕਿਹਾ ਸੀ ਨਾ ਵੀ ਆਪਾਂ ਪੰਜਾਬ ਨੂੰ ਵੇਚਦੇ ਹਾਂ, ਆ ਜਾ ਤੂੰ ਸਾਡੇ ਨਾਲ ਆ, ਕਾਰੋਬਾਰ ਕਰੀਏ, ਤਾਂ ਨਵਜੋਤ ਸਿੱਧੂ ਦਾ ਇਹੀ ਜਵਾਬ ਸੀ ਕਿ ਮੈਂ ਪੰਜਾਬ ਦੇ ਵਿੱਚ ਕਾਰੋਬਾਰ ਨਹੀਂ ਕਰਨ ਆਇਆ, ਇਹ ਮੇਰਾ ਹੀ ਮਿਸ਼ਨ ਹੈ ਕਿ ਮੈਂ ਪੰਜਾਬ ਦੇ ਲੋਕਾਂ ਨੂੰ ਇਸ ਨਰਕ ਚੋਂ ਕੱਢਾਂ। ਤੇ ਜੇ ਬੈਠਣਾ ਹੁੰਦਾ ਤਾਂ ਡਰਾਇੰਗ ਰੂਮ 'ਚ ਬੈਠ ਕੇ ਕਦੋਂ ਦੇ ਉਹਨਾਂ ਨਾਲ ਗੱਲ ਕਰਕੇ, ਸਾਨੂੰ ਕੀ ਲੋੜ ਸੀ ਕਿ ਉਹਨਾਂ ਦੇ ਅਗੇਂਸਟ ਆਵਾਜ਼ ਉਠਾਉਣ ਦੀ?
ਬੀਤੇ ਦਿਨੀ ਬਠਿੰਡਾ 'ਚ ਬੋਲਦਿਆਂ ਡਿਪਟੀ ਸੀਐਮ ਨੇ ਕਿਹਾ ਸੀ ਕਿ ਪੈਸੇ ਲੈ ਕੇ ਕਿਸੇ ਦੇ ਵੀ ਹੱਕ 'ਚ ਬੋਲਣ ਵਾਲੇ ਨਵਜੋਤ ਨੂੰ ਜੇਕਰ ਅੱਜ ਅਕਾਲੀ ਦਲ ਵੱਡੀ ਕੀਮਤ ਦੇ ਦੇਵੇ ਤਾਂ ਉਹ ਵੀ ਉਸ ਦੇ ਹੀ ਸੋਹਲੇ ਗਾਉਣ ਲੱਗ ਜਾਣਗੇ। ਅੰਮ੍ਰਿਤਸਰ ਤੋਂ ਸੁਮਿਤ ਖੰਨਾ, Jagbani ਟੀਵੀ ਲਈ।